ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਸੰਗਠਿਤ ਆਧਾਰਿਤ ਜਾਰੀ ਮੁਹਿੰਮ ਤਰਨਤਾਰਨ ਪੁਲਿਸ ਵਿਦੇਸ਼ ਆਧਾਰਿਤ ਅੱਤਵਾਦੀ ਲਖਬੀਰ ਸਿੰਘ ਉਰਫ ਲੰਡਾ ਨਾਲ ਸੰਬੰਧਿਤ ਅਮਰੀਕਾ ਆਧਾਰਿਤ ਗੁਰਦੇਵ ਸਿੰਘ ਉਰਫ ਜੈਸਲ ਚੰਬਲ ਅਤੇ ਕੈਨੇਡਾ ਆਧਾਰਿਤ ਸਤਬੀਰ ਉਰਫ ਸੱਤਾ ਨੌਸ਼ਹਿਰਾ ਵੱਲੋਂ ਚਲਾਏ ਗਏ ਮੋਡਿਊਲ ਦਾ ਪਰਦਾਫਾਸ਼ ਸੰਖੇਪ ਮੁਕਾਬਲੇ ਵਿੱਚ ਤਰਨਤਾਰਨ ਤੋਂ ਚਾਰ ਕੁਨਾ ਗ੍ਰਿਫਤਾਰ ਕੀਤਾ। ਇਹ ਜਾਣਕਾਰੀ ਇੱਥੇ Director General of Police D G P Gaurav Yadav ji ਨੇ ਦਿੱਤੀ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਤਰਨਤਾਰਨ ਮੁਰਾ- ਮੁਰਾਦਪੁਰ ਦੇ ਰਹਿਣ ਵਾਲੇ ਰੋਬਿਨਜੀਤ ਸਿੰਘ ਰੋਬਿਨ, ਤਰਨਤਾਰਨ ਦੇ ਉਸਮਾਨ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਉਰਫ ਹੈਪੀ, ਗੁਰਦਾਸਪੁਰ ਕਲਾਨੌਰ ਦੇ ਰਹਿਣ ਵਾਲੇ ਨਵਜੋਤ ਸਿੰਘ ਉਰਫ ਨਵ ਅਤੇ ਗੁਰਦਾਸਪੁਰ ਘੁੰਮਣ ਕਲਾਂ ਦੇ ਰਹਿਣ ਵਾਲੇ ਜਸਦੀਪ ਸਿੰਘ ਉਰਫ ਜੱਗਾ ਵਜੋਂ ਹੋਈ। ਪੁਲਿਸ ਟੀਮ ਨੇ ਉਹਨਾਂ ਦੇ ਕਬਜ਼ੇ ਵਿੱਚੋਂ ਦੋ ਹੈਂਡ ਗ੍ਰਨੇਡ ਅਤੇ ਆਧੁਨਿਕ ਤੀਹ ਬੋਰ ਪਿਸਟਲ ਦੇ ਨਾਲ ਗੋਲਾ ਬਾਰੂਦ, ਤਿੰਨ ਮੈਗਜ਼ੀਨ ਬਰਾਮਦ ਕੀਤੇ। ਇਸ ਤੋਂ ਇਲਾਵਾ ਡੀਜੀਪੀ ਗੌਰਵ ਯਾਦਵ ਨੇ ਕਿਹਾ, ਗ੍ਰਿਫਤਾਰ ਕੀਤੇ ਗਏ ਪੁੱਛਗਿੱਛ ਉਹਨਾਂ ਨੇ ਮੰਨਿਆ ਕਿ ਜ਼ਬਤ ਕੀਤੇ ਹੋਏ ਜੈਸਲ ਚੰਬਲ ਅਤੇ ਸੱਤਾ ਨੌਸ਼ਹਿਰੇ ਦੇ ਕਹਿਣ ਤੇ। ਅੱਗੇ ਕਿਹਾ, ਗ੍ਰਿਫਤਾਰ ਕੀਤੇ ਗਏ ਵਿਅਕਤੀ ਜਬਰੀ ਵਸੂਲੀ ਗਿਰੋਹ ਨਾਲ ਸੰਬੰਧਿਤ ਹਿੱਸਾ ਕਈ ਅਪਰਾਧੀ ਮਾਮਲਿਆਂ ਵਿੱਚ ਸ਼ਾਮਲ ਸਨ।
ਆਇਆ ਕੀ ਮਾਮਲਾ ਆਇਆ ਸਾਰਾ?
ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਸਾਡੀ ਸੀਆਈਏ ਦੀ ਟੀਮ, ਜਿਹੜੇ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ, ਡੀਐਸਪੀਡੀ ਰਜਿੰਦਰ ਮਨਹਾਸ ਤੇ ਇੰਸਪੈਕਟਰ ਅਮਨਦੀਪ ਸਿੰਘ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਅ, ਲਖਬੀਰ ਸਿੰਘ ਲੰਡਾ, ਜਿਹੜਾ ਕਿ ਫਿਲਹਾਲ ਅ, ਵਿਦੇਸ਼ ਦੇ ਵਿੱਚ ਹੈ, ਤੇ ਉਹਦੇ ਸਾਥੀ ਅ, ਜੈਸਲ ਚੰਬਲ ਅ, ਤੇ ਸੱਤਾ ਨੌਸ਼ਹਿਰਾ, ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਅ, ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇਣ ਨੂੰ ਫਿਰ ਰਹੇ ਆ। ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਅ, ਨਾਕਾਬੰਦੀ ਕੀਤੀ ਤੇ ਉਹ, ਅ, ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਖੇਤਾਂ 'ਚ ਡਿੱਗ ਪਈ ਤੇ ਉਸ ਤੋਂ ਉਤਰ ਕੇ ਜਦੋਂ ਭੱਜਣ ਲੱਗੇ ਤੇ ਪੁਲਿਸ ਵੱਲੋਂ ਉਹਨਾਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ, ਜਿਹੜੀ ਕਿ ਰੋਬਨ ਪ੍ਰੀਤ, ਜਿਹੜਾ ਕਿ ਉਸ ਅ, ਮੁਰਾਦਪੁਰੇ ਦਾ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਦੀ ਲੱਤ ਲੱਤ ਦੇ ਵਿੱਚ ਗੋਲੀ ਵੱਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ, ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ, ਅ, ਇਹਨਾਂ ਦੋਵਾਂ ਨੂੰ ਕਾਬੂ ਕੀਤਾ। ਅ, ਇਹਨਾਂ ਦੀ ਜਦੋਂ ਸਰਚ ਕੀਤੀ ਗਈ, ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹੈ ਉਹ ਬਰਾਮਦ ਕੀਤੇ ਗਏ ਹੈ ਤੇ ਇੱਕ ਪਿਸਟਲ ਤੀਹ ਬੋਰ ਦਾ ਤੇ ਸਮੇਤ ਵੀਹ ਜਿੰਦਾ ਰੌਂਦ ਬ- ਅ, ਬਰਾਮਦ ਕੀਤੇ ਗਏ, ਇਹਨਾਂ ਦੀ ਬਰਾਮਦਗੀ ਹੋਈ ਹੈ। ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਅ, ਇਹ ਗੱਲ ਸਾਹਮਣੇ ਆਈ ਕਿ ਇਹ ਅ, ਆਤੰਕੀ ਲੰਡਾ ਤੇ ਜਿਹੜਾ ਜੈਸਲ ਹੈ, ਉਹਦੇ ਕਹਿਣ ਤੇ ਕਾਫੀ ਚਿਰ ਤੋਂ ਅ, ਵਾਰਦਾਤ ਨੂੰ ਅੰਜਾਮ ਦੇ ਰਹੇ ਹੈ ਤੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਨਵ ਅ, ਜਿਹਦਾ ਜਿਹਨਾਂ ਦਾ ਨਾਂ ਹੈਗਾ।
ਅ, ਜਗਦੀਪ ਜੱਗਾ ਤੇ ਨਵਜੋਤ, ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਹੈ, ਤੇ ਉਹਨਾਂ ਨੂੰ ਅ, ਸਾਡੀ ਸੀਆਈਏ ਟੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਵੀ ਇੱਕ ਪਿਸਟਲ ਅ, ਬਰਾਮਦ ਹੋਈ ਹੈ। ਤੇ ਦੱਸਣ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਹੈ, ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਅ, ਗੁਰਦਾਸਪੁਰ ਅ, ਹੀਰ ਪਿੰਡ ਦੇ ਵਿੱਚ ਅ, ਜਦੋਂ ਐਕਸਟੋਰਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ, ਜਦੋਂ ਐਕਸਟੋਰਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇ- ਅ, ਗੇਟ ਤੇ ਦੋ ਵਾਰੀ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ, ਜਿਹੜੀ ਕਿ ਉੱਥੇ ਐਫ ਆਈ ਆਰ we registered ਹੈ ਤੇ ਸਾਡਾ ਇਸ ਤੋਂ ਉਹ ਕੇਸ ਵੀ ਟਰੇਸ ਹੋ ਗਿਆ।
ਸਰ, ਇਹ ਕੋਈ ਕੋਈ ਹਮਲਾ ਕਰਨ ਦੀ ਸਾਜ਼ਿਸ਼ ਸੀ ਜਾਂ ਕਿਤੇ?
ਗ੍ਰਨੇਡ ਦਾ ਸਰ ਕੀ ਹੋਣਾ?
ਕਿੱਧਰੋਂ ਲੈ ਕੇ ਆ ਰਹੇ ਸੀ ਸਰ ਤੇ ਕਿੱਧਰ ਖੜਨੇ ਸੀ? ਕੀ ਇਹਨਾਂ ਦਾ ਮਨਸੂਬਾ ਸੀ?
ਵੇਖੋ, ਇਹ ਹੁਣ ਹੁਣ ਜਾਂਚ ਦਾ ਵਿਸ਼ੇ ਹੈ। ਗ੍ਰੇਨੇਡ ਨਾਲ ਇਹਨਾਂ ਨੇ ਕੋਈ ਅ, ਕਿਸ ਕਿਸ ਗਤੀਵਿਧੀ ਨੂੰ ਅੰਜਾਮ ਦੇਣਾ ਸੀਗਾ, ਕੀ ਟਾਰਗੇਟ ਸੀਗਾ, ਉਹ ਹੁਣ ਆਪਾਂ ਜਿਹਦੀ ਤਫਤੀਸ਼ ਕਰਨੀ ਹੈ, ਉਹਦੇ ਦੌਰਾਨ ਡੂੰਘਾਈ ਨਾਲ ਇਹਨੂੰ ਵਾਚਾਂਗੇ।
ਸਰ, ਹੋਰ ਵੀ ਬੰਦੇ ਇਹਨਾਂ ਦੇ ਨਾਲ ਹੈਗੇ ਆ, ਮਤਲਬ ਮਗਰ ਬੈਕ
ਪਰਚੇ, ਮਾਮਲੇ ਦਰਜ ਹੈਗੇ ਕੋਈ ਸਰ ਇਹਨਾਂ ਦੇ?
ਦੇਖੋ ਜੀ ਅ, ਅ, ਦੇਖੋ ਜੀ, ਉਹ ਹੁਣ ਤੁਹਾਡੇ ਸਾਹਮਣੇ ਹੀ ਹੈ। ਅ, ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ। ਅ, ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ, ਇਹਨਾਂ ਦੇ ਜਿਹੜੇ ਹੋਰ ਸਾਥੀ ਹੈ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਿਹੜਾ ਅਸੀਂ ਉਹਨਾਂ ਨੂੰ ਫੜ ਕੇ ਅ, ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰ ਤੋੜਾਂਗੇ।
ਠੀਕ ਹੈ ਜੀ।